ਆਪ ਮੈਂ ਰੁਪਈਆ ਖਾਣਾ ਨਹੀਂ, ਜਿਹੜੇ ਇਹਨਾਂ ਨੇ ਖਾ ਲਏ ਉਹ ਮੈਂ ਛੱਡਣੇ ਨਹੀਂ, ਉਹਦਾ ਕਢਾਊਂ, ਉਹਦਾ ਦੇਖਦੇ ਜਾਓ ਤੁਸੀਂ, ਕਢਾਊਂ ਪੈਸੇ। ਆ ਸੁੱਖ ਵਿਲਾਸ ਬਣਾ ਰੱਖਿਆ ਇੱਥੇ ਪਹਾੜਾਂ 'ਚ, 7 ਸਟਾਰ ਹੋਟਲ Sukhbir Badal ਨੇ। 10 ਸਾਲ ਵਾਸਤੇ ਬਿਜਲੀ ਫ੍ਰੀ, 10 ਸਾਲ ਵਾਸਤੇ GST free tax, luxury tax free, state ਦੀ GST free, 1 ਅਰਬ ਤੋਂ ਉੱਤੋਂ ਦੀ ਸਬਸਿਡੀ, 1 ਅਰਬ। ਉਹ ਕੀ ਦਿੰਦਾ ਜੀ ਪੰਜਾਬ ਨੂੰ? ਪੰਜਾਬ ਨੂੰ ਕੀ ਦਿੰਦਾ ਵੀ ਉਹ ਸੁੱਖ ਵਿਲਾਸ? 7 ਲੱਖ ਤੋਂ ਵੱਧ ਇੱਕ ਕਮਰੇ ਦਾ ਕਿਰਾਇਆ ਹੈ, 7 ਲੱਖ ਇੱਕ ਰਾਤ ਦਾ। ਕੋਈ ਗਰੀਬ ਸ਼ਾਇਦ 7 ਲੱਖ ਸਾਰੀ ਜ਼ਿੰਦਗੀ ਠੀਕਰੀਆਂ ਵੀ ਨਹੀਂ ਗਿਣਦਾ। 7 ਲੱਖ ਰੁਪਈਆ ਆਮ ਕਿਰਾਇਆ। ਹਰੇਕ ਕਮਰੇ ਦੇ ਪਿੱਛੇ ਪਾਣੀ ਵਾਲਾ ਪੂਲ ਹੈ, ਸਵਿਮਿੰਗ ਪੂਲ ਹੈ ਅਲੱਗ ਪਰਸਨਲ। ਮੈਂ ਹੈਲੀਕਾਪਟਰ ਦੇ ਉੱਤੋਂ ਦੀ ਦੇਖਿਆ, 2-3 ਚੱਕਰ ਲਵਾਏ ਵੀ ਮੈਂ ਹੈਲੀਕਾਪਟਰ ਵਾਲੇ ਤੋਂ। ਮੈਂ ਕਿਹਾ ਥੋੜ੍ਹਾ ਜਿਹਾ ਮੇਰੀਆਂ ਅੱਖਾਂ ਵਿੱਚ ਦੀ ਕਢਾ ਦੇ ਕੇ ਨਾ, ਫਿਰ ਦੇਖਦੇ ਆ ਇਹਨਾਂ ਦਾ ਕੀ ਹਾਲ ਹੈ। ਤੇ ਵੀਰੋ ਕਾਗਜ਼ ਤਿਆਰ ਹੋ ਗਏ, ਢਾਉਣਾ ਨਹੀਂ। ਦੇਖੋ ਆਪਾਂ ਸੋਹਣਾ ਵਧੀਆ ਬਣਾਇਆ ਉਹਨੇ, ਕਬਜ਼ੇ 'ਚ ਲੈ ਲਾਂਗੇ, ਸਰਕਾਰ ਉਹ ਤੇ ਕਬਜ਼ਾ ਕਰ ਲੂ, ਸਕੂਲ ਖੋਲ ਦਾਂਗੇ ਉੱਥੇ ਸਰਕਾਰੀ, ਤੇ ਨਾਲੇ ਸਰਕਾਰੀ ਸਕੂਲ ਖੋਲ ਕੇ ਉਹਦਾ ਨਾਰਾ ਬਹੁਤ ਵਧੀਆ ਦੇਵਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਇਹ ਕੰਮ ਹੋਊਗਾ। ਮੇਰੇ 32 ਦੰਦ ਨੇ, ਮੈਂ ਉਹੀ ਨਹੀਂ ਕਹਿੰਦਾ, ਲਾਈਟ ਮੱਥੇ ਲੱਗਦੀ ਹੈ, ਮੈਂ ਝੂਠ ਨਹੀਂ ਬੋਲਦਾ, ਇਹ ਕੰਮ ਹੋਊਗਾ।